ਜੁੱਧਵੀਰ ਮਾਣਕ, ਜਿਹੜੇ ਕੁਲਦੀਪ ਮਾਣਕ ਜੀ ਦੇ ਬੇਟੇ ਨੇ, ਕਾਤਲ ਕੋਕਾ ਕਤਲ ਕਰਾ ਦੂੰ ਨੀ ਕੱਢ ਲੈ ਘੁੰਡ ਫੁਲਕਾਰੀ ਦਾ, ਜਿਨ੍ਹਾਂ ਨੇ ਉਹਦਾ ਮਿਊਜ਼ਿਕ ਕਰਿਆ ਸੀ, ਉਹਨਾਂ ਕੋਲੇ ਮੈਂ ਇੱਕ ਗੀਤ ਲੈ ਕੇ ਗਿਆ ਸੀ ਕੇਰਾਂ।
ਹਾਂਜੀ।
ਮੇਰੇ ਯਾਦ ਆ, ਉਹਦੇ ਵਿੱਚ ਇੱਕ ਹਿੰਦੀ ਦਾ ਸ਼ਬਦ ਸੀ, ਮੈਨੂੰ ਨਹੀਂ ਪਤਾ ਸੀ ਕਿਉਂਕਿ ਮੈਂ ਇੰਨਾ ਪੜ੍ਹਿਆ ਨਹੀਂ ਹੋਇਆ, ਮੈਨੂੰ ਨਹੀਂ ਪਤਾ ਵੀ ਹਿੰਦੀ ਦਾ ਵਰਡ ਆ ਇਹ। ਉਹ ਕਹਿੰਦੇ ਬਿੱਲੇ ਇਹਨੂੰ ਪੰਜਾਬੀ ਚ ਕਰ। ਹੁਣ ਅੱਜ ਦੀ ਘੜੀ ਪਤਾ ਹੀ ਨਹੀਂ ਲੱਗਦਾ ਵੀ ਕੀ ਹਿੰਦੀ ਆ, ਕੀ ਅੰਗਰੇਜ਼ੀ ਆ, ਕੀ ਪੰਜਾਬੀ ਆ। ਪੰਜਾਬੀ ਸੱਭਿਆਚਾਰਕ ਦੀ ਦੁਹਾਈ ਪਾਉਣ ਵਾਲੇ ਗਾਉਂਦੇ ਤਾਂ ਅੰਗਰੇਜ਼ੀ ਨੇ, ਪਤਾ ਵੀ ਨਹੀਂ ਲੱਗਦਾ। ਮੈਂ ਕਹਿੰਦਾ ਮੈਨੂੰ ਖੁਦ ਨਹੀਂ ਪਤਾ ਲੱਗਦਾ, ਮੈਂ ਇੱਕ ਰਾਈਟਰ ਹਾਂ, ਮੈਂ ਤਾਂ ਉੱਥੇ downfall ਤੇ ਗਿਆ, ਤਾਂ ਥੋੜਾ ਜਿਹਾ ਥੱਲੇ ਗਿਆ ਗ੍ਰਾਫ ਮੇਰਾ, ਕਿਉਂਕਿ ਮੈਨੂੰ ਉਹ ਗੀਤਾਂ ਦੇ ਵਿੱਚ ਵਰਡ ਪਾਉਣੇ ਨਹੀਂ ਆਉਂਦੇ, ਲੋਕ ਉਦਾਂ ਦੇ ਵਰਡ ਮੰਗਦੇ ਨੇ।
ਜੀ।
ਠੀਕ ਹੈ ਜੀ, ਪਰ ਇਹ ਬਾਹਲਾ ਚਿਰ ਨਹੀਂ, ਇੱਕ ਦੁਪਹਿਰ ਘੜੀ ਦਾ ਫੁੱਲ ਕਹਿ ਸਕਦਾ ਮੈਂ ਇਹਨਾਂ ਨੂੰ। ਠੀਕ ਹੈ ਜੀ, ਪਰ ਗੀਤ ਤਾਂ ਉਹੀ ਜਿਵੇਂ ਅਮਰ ਸਿੰਘ ਚਮਕੀਲਾ, ਦੀਦਾਰ ਸੰਧੂ, ਜਸਵੰਤ ਸੰਧੀਲੇ ਹੋਣੀ, ਦੇਬੀ ਭਾਜੀ ਹੋਣੀ ਹਿੱਟ ਨੇ, ਉਹਨਾਂ ਦੀਆਂ ਉਹ ਬਦਲੇ ਨਹੀਂ, ਚਾਹੇ ਬੱਬੂ ਮਾਨ ਜੀ ਤੋਂ ਇਲਾਵਾ ਬਦਲੇ ਨਹੀਂ ਹੈਗੇ, ਉਹਨਾਂ ਦਾ ਉੱਥੇ ਹੀ ਖੜਾ ਲੈਵਲ ਆ, ਉੱਥੇ ਹੀ ਖੜਾ।
ਜੀ। ਜੀ। ਹਾਂ।
ਉਹਨਾਂ ਨੇ ਕੋਈ ਗੀਤਾਂ ਦੇ ਵਿੱਚ ਹਿੰਦੀ ਸ਼ਬਦ ਨਹੀਂ, ਕੋਈ ਅੰਗਰੇਜ਼ੀ ਨਹੀਂ, ਕੁਝ ਨਹੀਂ ਕਰਿਆ ਹੈਗਾ। ਚਲੋ ਬੱਬੂ ਮਾਨ ਨੇ ਮਾੜਾ ਮੋਟਾ ਕਰਿਆ ਜ਼ਰੂਰ, ਵੱਖਰੀ ਗੱਲ ਆ, ਪਰ ਉਹ ਅੱਜ ਵੀ ਲੋਕਾਂ ਨੂੰ ਹਰਮਨ ਪਿਆਰੇ ਨੇ। ਉਹਨਾਂ ਦੇ ਗੀਤ ਅੱਜ ਲਾ ਲਓ, ਗੱਡੀ ਦੇ ਵਿੱਚ ਲਾ ਲਓ, ਘਰ 'ਚ ਲਾ ਲਓ, ਐਂ ਲੱਗਦਾ ਵੀ ਜਿਵੇਂ ਅੱਜ ਦੀਆਂ ਗੱਲਾਂ ਨੇ। ਕੰਧ ਤੋਂ ਝਾੜ ਕੇ ਦਰੀ ਵਿਛਾ ਦੇ, ਮੇਰਾ ਮੰਜਾ ਧੁੱਪੇ ਡਾਹ ਦੇ, ਜਿਵੇਂ ਆਮ ਪੇਂਡੂ ਗੱਲਾਂ ਚਮਕੀਲੇ ਨੇ ਵੀ।
ਹੂੰ ਹੂੰ ਜੀ।
ਕੁਝ ਕੁ ਗੀਤ ਉਹਦੇ ਥੋੜਾ ਜਿਹਾ ਲੱਚਰਪਣੇ ਚ ਸੀਗੇ ਤੇ ਜਿਹਦੇ ਡਬਲ ਮੀਨਿੰਗ ਬਾਹਲਾ ਸੀ, ਪਰ ਕੁਝ ਗੀਤ ਉਹਦੇ ਇੰਨੇ ਪਿਆਰੇ ਸੀ ਚਮਕੀਲਾ ਜੀ ਦੇ ਤੇ ਮੈਂ ਕਹਿੰਦਾ ਕਿਆ ਬਾਤ ਆ। ਪਰ ਉਹ ਜਾਣੀ ਜਿਹੜੇ ਅੱਜ ਦੇ ਜਵਾਕੜੇ ਗਾ ਰਹੇ ਨੇ, ਜਿਵੇਂ ਮੇਰਾ ਗੱਲ ਆ ਇੱਕ, ਹਵਾ ਵਿੱਚ ਉੱਡਦੇ ਨੇ ਅੱਜ ਦੇ ਸਲਾਰੂ, ਨਹੀਂ ਮੈਂ 98 ਤੋਂ ਵੈਲੀਆਂ ਤੇ ਰਾਜ ਕਰਦਾ। ਉਹ ਗੱਲ ਆ ਵੀ ਇਹ ਅੱਜ ਦੇ ਸਲਾਰੂ ਜਿਹੜਾ ਕੁਝ ਕਰਦੇ ਆ, ਕੁਝ ਕੁ ਸਲਾਰੂਆਂ ਦੀ ਗੱਲ ਕਰਦਾ ਜਿਹੜੇ ਆਪਦੇ ਆਪ ਨੂੰ ਮੈਂ ਕਹਾਉਂਦੇ ਨੇ ਵੀ ਮੈਂ ਹੀ ਆ ਜੋ ਕੁਝ ਮੈਂ ਆ।
ਹੂੰ। ਮੈਨੂੰ ਏਦਾਂ ਕਿਉਂ ਲੱਗ ਰਿਹਾ ਹੈ ਕਿ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਐਕਚੁਅਲ ਚ ਉਹਨਾਂ ਗੀਤਕਾਰਾਂ ਨੂੰ, ਉਹਨਾਂ ਕਲਾਕਾਰਾਂ ਨੂੰ ਮਿਲ ਚੁੱਕੇ ਹੋ ਅਸਲ ਜ਼ਿੰਦਗੀ 'ਚ?
ਮੈਂ ਜੇ ਮਿਲਿਆ ਤਾਂ ਹੀ ਲੱਗਦਾ ਉਹ ਨਾ ਉਹਨਾਂ ਨੂੰ ਇਹ ਆ ਵੀ ਖਾਨੀ ਕੋਈ ਗੀਤ ਲੈ ਕੇ ਆਇਆ, ਸਾਡੇ ਤੋਂ ਗੀਤ ਕਰਾਉਣ ਆਇਆ।
ਅੱਛਾ।
ਜਦ ਕਿ ਮੈਂ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੇਰਾ ਗੀਤ ਗਾ ਦੇ, ਕਿਉਂਕਿ ਜੇ ਮੈਂ ਕਹੂੰਗਾ ਅਗਲਾ ਕਹੂਗਾ ਮੇਰੇ ਤੋਂ ਕਹਿ ਕੇ ਕਰਾਇਆ ਸੀ, ਪੈਸੇ ਕਾਹਦੇ ਮੰਗਦਾ ਸੀ।
ਹੂੰ।
ਠੀਕ ਹੈ ਜੀ, ਹੁਣ ਮੈਂ ਕਹਿੰਦਾ ਮੈਂ ਹਰਦੇਵ ਮਾਹੀ ਨੰਗਲ ਦਾ ਕੋਈ ਇੰਟਰਵਿਊ ਛੱਡੀ ਨਹੀਂ, ਨਾ ਮੈਂ ਛੱਡਣੀ ਆ, ਕਿਉਂਕਿ ਮੈਨੂੰ ਬਥੇਰੇ ਲੋਕਾਂ ਨੇ ਕਿਹਾ ਵੀ ਹਰਦੇਵ ਕਹਿੰਦਾ ਮੈਂ ਤਾਂ ਉਹਦੀ ਪੰਜੀ ਨਹੀਂ ਦੇਣੀ ਹੈਗੀ, ਪੈਸਾ ਇੱਕ ਨਹੀਂ ਦੇਣਾ ਹੈਗਾ। ਮੈਂ ਕਹਿੰਦਾ ਵੀ ਮੇਰੀ ਕਾਨਫਰੰਸ ਰਾਹੀਂ ਨਿਊਜ਼ੀਲੈਂਡ ਤੋਂ ਗੱਲ ਕਰਾ ਦਿਓ, ਹਰਦੇਵ ਪੰਜਾਬ ਆਇਆ, ਪੰਜਾਬ ਤੋਂ ਗੱਲ ਕਰਾ ਦਿਓ। ਚਾਰ ਗੀਤ ਗਾ ਦਿੱਤੇ ਨੇ ਮੇਰੇ,
ਉਹ ਤੁਹਾਨੂੰ ਕੁਝ ਨਹੀਂ ਮਿਲਿਆ?
ਨਹੀਂ ਮਿਲਿਆ ਜੀ।
ਕਿੰਨੇ ਕੁ ਕਲਾਕਾਰ ਨੇ ਇਹੋ ਜਿਹੇ ਬਿੱਲਾ ਵੀਰੇ ਵੀ ਤੁਹਾਨੂੰ ਲੱਗਦਾ ਹੈ ਕਿ ਮਤਲਬ ਜੇ ਅੱਜ ਵੀ ਉਹ ਕੁਝ ਕੁਝ ਅਮਾਉਂਟ ਹੀ ਦੇਣ ਤੇ ਚੀਜ਼ਾਂ ਜ਼ਿੰਦਗੀ ਬਦਲ ਸਕਦੀ ਹੈ?
ਦੇਖੋ, ਮੈਂ ਧੰਨਵਾਦ ਕਰਦਾ ਹਰਜੀਤ ਹਰਮਨ ਜੀ ਦਾ, ਸੁਖਵਿੰਦਰ ਸੁੱਖੀ ਤੇ ਬਾਕੀ ਇਹ ਨੇ, ਤੇ ਇਹਨਾਂ ਦੋ ਤਿੰਨ ਕਲਾਕਾਰਾਂ ਦਾ ਮੈਂ ਧੰਨਵਾਦੀ ਆ ਜਿਹੜੇ ਮੈਨੂੰ ਜੇ ਮੈਂ ਅੱਜ ਮਾੜਾ ਮੋਟਾ ਕਹਿ ਦੇਵਾਂ ਵੀ ਆਹ ਗੱਲ ਆ, ਜਿਵੇਂ ਮੇਰਾ ਪੱਖਾ ਸੜ ਗਿਆ ਸੀ, ਮੈਂ ਸੁੱਖੀ ਨੂੰ ਕਿਹਾ, ਮੈਂ ਕਿਹਾ ਵੀਰੇ ਯਾਰ ਪੱਖਾ ਮੱਚ ਗਿਆ।
ਅੱਛਾ ਜੀ।
ਕਹਿੰਦਾ ਕੋਈ ਨਹੀਂ, ਪੱਖੇ ਤੈਨੂੰ ਦੋ ਲੈ ਦੇਵਾਂ, ਕੂਲਰ ਲੈ ਦੇਵਾਂ, ਏਸੀ ਲੈ ਦੇਵਾਂ, ਬੋਲ ਕੀ ਲੈਣਾ। ਉਹੋ ਜਿਹੇ ਲੋਕਾਂ ਨੇ, ਨਾਲੇ ਮੇਰਾ ਕੋਈ ਸੁੱਖੀ ਨੇ ਨਾ ਮੇਰਾ ਸੁੱਖੀ ਨੇ ਕੋਈ ਗਾਣਾ ਗਾਇਆ, ਜਦ ਕਿ ਬੰਗਾ ਮੇਚਣ ਆਈਆਂ, ਸਾਰਾ ਤੂੰ ਪੰਜਾਬ ਗਾ ਲਿਆ, ਗੀਤ ਉਹ ਮੇਰਾ ਲਿਖਿਆ ਹੋਇਆ ਸੀ, ਪਰ ਮੈਂ ਥੋੜਾ ਜਿਹਾ ਉਹਨਾਂ ਤੱਕ ਪਹੁੰਚਣ ਦੇ ਵਿੱਚ ਦੇਰ ਕਰ ਗਿਆ ਤੇ ਉਹ ਮੇਰਾ ਉਦੋਂ ਵੀ ਵਧੀਆ ਲਿਖਿਆ ਹੋਇਆ ਸੀ। ਚਲੋ ਸੁੱਖੀ ਬਾਈ ਨੇ ਆਪ ਵੀ ਕਈ ਇੰਟਰਵਿਊਆਂ 'ਚ ਕਿਹਾ ਵੀ ਬਿੱਲੇ ਦਾ ਗੀਤ ਲਿਖਿਆ ਹੋਇਆ ਸੀ।